ਹਾਂਜੀ, ਅੱਜ ਆਪਾਂ ਜਿਹੜਾ ਕੇਸ ਲੈ ਕੇ ਆਇਆਂਗੇ, ਇਹ ਡੌਗ ਲਵਰ ਨੂੰ ਬਹੁਤ ਨੌਲੇਜ ਮਿਲਣ ਵਾਲਾ ਕੇਸ ਹੈਗਾ। ਇਸ ਦੇ ਪੇਟ ਦੇ ਵਿੱਚ ਕੋਕੋ ਕੋਲੇ ਕਲਰ ਦਾ ਫਲੂਇਡ ਬਣਨਾ ਸ਼ੁਰੂ ਹੋ ਗਿਆ ਸੀ, ਜੋ ਸਾਹਮਣੇ ਤੁਸੀਂ ਫਰਸ਼ ਦੇ ਉੱਪਰ ਵੇਖ ਰਹੇ ਹੋਗੇ। ਫਲੂਇਡ ਬਣਨ ਦੇ ਕਾਰਨ ਇਸ ਦੀ ਅੰਤੜੀ ਗਲਣੀ ਸ਼ੁਰੂ ਹੋ ਗਈ ਸੀਗੀ ਤੇ ਇਸ ਦੇ ਵੈਕਸੀਨ ਨਹੀਂ ਲੱਗੀ ਸੀਗੀ। ਵੈਕਸੀਨ ਤਾਂ ਨਹੀਂ ਲੱਗੀ ਸੀ ਕਿਉਂਕਿ ਜਾਨਵਰ ਬਾਈ ਹੋਰਾਂ ਨੇ ਪਹਿਲੀ ਵਾਰ ਰੱਖਿਆ ਸੀਗਾ, ਨਹੀਂ ਪਤਾ ਸੀਗਾ ਵੀ ਇਸਦੇ ਇੰਜੈਕਸ਼ਨ ਵਗੈਰਾ ਲੱਗਦੇ ਹੁੰਦੇ ਹੈਗੇ, ਤੇ ਇਹਨਾਂ ਨੂੰ ਵੈਸੇ ਹੀ ਲੱਗਿਆ ਵੀ ਤਾਂ ਤਾਂ ਦਿੱਕਤ ਹੋਈ, ਕੋਈ ਗਰਮੀ ਕਰਕੇ ਹੋ ਗਈ। ਤੇ ਜਦੋਂ ਜ਼ਿਆਦਾ ਬਿਮਾਰ ਹੋ ਗਈ, ਜਦੋਂ ਤੋਰਦੇ ਸੀਗੇ, ਇਹ ਡਿੱਕ ਡੋਲੇ ਖਾ ਕੇ ਡਿੱਗ ਜਾਂਦੀ ਸੀਗੀ। ਤੇ ਇਸ ਤੋਂ ਬਾਅਦ ਆਪਾਂ ਅੱਜ ਟਰੀਟਮੈਂਟ ਕਰ ਰਹੇ ਹਾਂਗੇ ਤੇ ਅੱਜ ਤੋਂ ਦਸ ਦਿਨਾਂ ਦੇ ਗੈਪ ਤੋਂ ਬਾਅਦ ਆਪਾਂ ਇਸ ਦੀ ਵੈਕਸੀਨ ਵੀ ਕਰਾਂਗੇ ਤੇ ਵੈਕਸੀਨ ਦੇ ਨਾਲ ਨਾਲ ਇਸ ਦੇ ਬਾਡੀ weight ਦੇ ਮੁਤਾਬਕ ਡੀਵਾਰਮਿੰਗ ਕਰਵਾਵਾਂਗੇ, ਪੰਦਰਾਂ ਦਿਨਾਂ ਬਾਅਦ ਰਿਪੀਟ ਕਰਵਾਵਾਂਗੇ।